ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਸਬ ਇੰਸਪੈਕਟਰ ਦਵਿੰਦਰ ਸਿੰਘ ਨੇ 2 ਕਿਲੋ 10 ਗ੍ਰਾਮ ਹੈਰੋਇਨ ਦੇ ਨਾਲ ਦੋ ਦੋਸ਼ੀਆਂ ਨੂੰ ਕੀਤਾ ਕਾਬੂ। ਫੜੇ ਗਏ ਦੋਸ਼ੀਆਂ ਤੋਂ 32 ਬੋਰ ਦਾ ਪਿਸਟਲ ਵੀ ਬਰਾਮਦ ਕੀਤਾ ਗਿਆ ਹੈ। ਪੰਜਾਬ ਪੁਲਿਸ ਵੱਲੋਂ ਲਗਾਤਾਰ ਹੀ ਨਸ਼ੇ ਦੇ ਖਿਲਾਫ ਆਪਣੀ ਜੰਗ ਛਿੜੀ ਹੋਈ ਹੈ, ਜਿਸ ਦੇ ਤਹਿਤ ਲਗਾਤਾਰ ਹੀ ਨਸ਼ੇ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਭੇਜਿਆ ਜਾ ਰਿਹਾ ਹੈ। ਇਸ ਲੜੀ ਦੇ ਦੌਰਾਨ ਡੀਐਸਪੀ ਸ਼ਿਵ ਦਰਸ਼ਨ ਵੈਸਟ ਦੀ ਅਗਵਾਈ ਹੇਠ ਚੌਂਕੀ ਕਰਨਪੁਰ ਇੰਚਾਰਜ ਦਵਿੰਦਰ ਸਿੰਘ ਪੁਲਿਸ ਪਾਰਟੀ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਉਹਨਾਂ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ 2 ਕਿਲੋ 10 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਅੰਮ੍ਰਿਤਸਰ ਤੋਂ ਪੱਤਰਕਾਰ ਸੁਖਦੇਵ ਮੋਨੂ ਦੀ ਖਾਸ ਰਿਪੋਰਟ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਉਹਨਾਂ ਦੀਆਂ ਹਦਾਇਤਾਂ ਤੇ ਅਤੇ ਮਾਨਯੋਗ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਦੀਆਂ ਹਦਾਇਤਾਂ ਤੇ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਨਸ਼ਿਆਂ ਦੇ ਖਿਲਾਫ ਬਹੁਤ ਆਪਣੀ ਜੰਗ ਛੇੜੀ ਹੋਈ ਹੈ। ਉਹਦੀ ਲੜੀ ਵਿੱਚ ਇੱਕ cross border narco terror module bust ਹੋਇਆ। ਇੱਕ 42 ਨੰਬਰ ਮੁਕੱਦਮਾ ਦਰਜ ਹੋਇਆ ਸੀ। ਜੋਬਨ ਲੜਕਾ ਫੜਿਆ ਗਿਆ ਸੀਗਾ 7 ਤਰੀਕ ਨੂੰ, ਉੱਥੋਂ 290 ਗ੍ਰਾਮ ਹੀਰੋਇਨ ਮਿਲੀ ਸੀਗੀ। ਉਹਦੀ ਲੜੀ ਵਿੱਚ ਫਿਰ ਇੱਕ ਜਿਵੇਂ ਪਹਿਲਾਂ ਵੀ ਸੀਪੀ ਸਾਹਿਬ ਨੇ ਤੁਹਾਨੂੰ ਬਰੀਫ ਕੀਤਾ ਸੀਗਾ, ਇੱਕ ਕਰਨਦੀਪ ਯਾਦਵ, ਮੁਕੇਸ਼ ਯਾਦਵ ਔਰ ਸਾਜਨ ਸਿੰਘ, ਇਹ ਖੰਡਵਾਲਾ ਦੇ ਰਹਿਣ ਵਾਲੇ ਨੇ। ਇਹਨਾਂ ਨੂੰ ਬਿਹਾਰ ਤੋਂ ਨੇਪਾਲ ਭੱਜਣ ਦੀ ਫਿਰਾਕ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਇਹਨਾਂ ਨੂੰ ਵੀ ਬੜੀ ਮਿਹਨਤ ਨਾਲ ਪੁਲਿਸ ਨੇ ਫੜਿਆ ਸੀਗਾ। ਔਰ ਇਹ ਉਸ ਤੋਂ ਬਾਅਦ ਇੱਕ ਗੁਰਬਖਸ਼ ਸਿੰਘ, ਉਹ ਵੀ ਇਹਨਾਂ ਦਾ ਸਾਥੀ ਫੜਿਆ ਗਿਆ ਸੀਗਾ। ਔਰ 18 ਤਰੀਕ ਨੂੰ ਕਰਨਦੀਪ ਯਾਦਵ ਹੈਗਾ, ਇਹਦੇ ਕੋਲ 1 ਕਿਲੋ ਹੀਰੋਇਨ ਰਿਕਵਰ ਹੋਈ ਹੈ ਔਰ ਇੱਕ ਪਿਸਟਲ 32 ਬੋਰ ਦਾ, ਦੋ ਰਾਊਂਡ ਉਹ ਰਿਕਵਰ ਕੀਤੇ ਨੇ। ਔਰ ਇਹ ਜਿਹੜੀ ਸਾਰੀ ਕਾਰਵਾਈ ਹੋਈ ਹੈ, ਏਸੀਪੀ ਵੈਸਟ ਸ਼ਿਵਦਰਸ਼ਨ ਸਿੰਘ ਔਰ ਐਸਐਚਓ ਛੇਹਰਟਾ ਵਿਨੋਦ ਕੁਮਾਰ, ਇਹਨਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ। ਔਰ ਇਹ ਜਿਹੜਾ ਮੋਡਿਊਲ ਹੈਗਾ, ਇਹ ਪਾਕਿਸਤਾਨ ਬਾਰਡਰ ਜਿਹੜਾ ਹੈਗਾ ਰਮਦਾਸ ਔਰ ਡੇਰਾ ਬਾਬਾ ਨਾਨਕ ਸਾਈਡ, ਉੱਥੋਂ ਇਹ ਪਾਕਿਸਤਾਨ ਲਿੰਕ ਸੀਗਾ, ਡਰੋਨ ਦੇ ਰਾਹੀਂ ਸਾਰਾ ਕੁਝ ਆਉਂਦਾ ਸੀਗਾ। ਔਰ ਇਹ ਜਿਹੜਾ ਕਰਨ ਯਾਦਵ ਹੈਗਾ, ਸਟਿਲ ਔਨ ਰਿਮਾਂਡ ਹੈ, ਬਾਕੀ ਫਰਦਰ ਇਹਦੀ ਪੁੱਛਗਿੱਛ ਚੱਲ ਰਹੀ ਹੈ। ਔਰ ਇੱਕ ਹੋਰ ਕੇਸ ਹੈਗਾ।
ਨਹੀਂ, ਇਹ ਸਰ ਆਪਣਾ ਬੰਬ ਦੇ ਵਿੱਚ ਵੀ ਇਨਵੋਲਵ ਹੈ ਬੰਦਾ?
ਨਹੀਂ, ਬੰਬ ਵਾਲੇ ਕੇਸ 'ਚ ਨਹੀਂ ਇਨਵੋਲਵ ਹੈਗਾ।
ਔਰ ਇਸੇ ਤਰ੍ਹਾਂ ਇੱਕ ਹੋਰ ਕੇਸ ਹੈਗਾ, ਬਠਿੰਡਾ ਦਾ ਰਹਿਣ ਵਾਲਾ ਹੈਗਾ, ਉਹਦੇ ਕੋਲੋਂ ਵੀ 1 ਕਿਲੋ 10 ਗ੍ਰਾਮ ਹੈਰੋਇਨ ਮਿਲੀ ਹੈ। ਇੰਸਪੈਕਟਰ ਨੀਰਜ ਕੁਮਾਰ ਜਿਹੜੇ ਕੈਂਟ ਥਾਣੇ ਲੱਗੇ ਨੇ, ਗਵਾਲ ਮੰਡੀ ਤੋਂ ਇਹਨੂੰ ਗ੍ਰਿਫਤਾਰ ਕੀਤਾ ਔਰ ਇਹਨੂੰ ਅਸੀਂ ਰਿਮਾਂਡ ਲੈ ਕੇ ਥੋਰਲੀ ਪੁੱਛਗਿੱਛ ਕਰ ਰਹੇ ਹਾਂ ਔਰ ਬੈਕਵਰਡ ਫਾਰਵਰਡ ਲਿੰਕੇਜ ਸਾਰੇ ਪਤਾ ਕਰਾਂਗੇ। ਇਹ ਜਿਹੜੇ 2 ਕਿਲੋ 10 ਗ੍ਰਾਮ ਹੀਰੋਇਨ ਮਿਲੀ ਹੈ ਔਰ ਇੱਕ ਪਿਸਟਲ ਹੈ, ਬਹੁਤ ਵਧੀਆ ਅਚੀਵਮੈਂਟ ਹੈ। ACP West ਉਹਨਾਂ ਦੀ ਨਿਗਰਾਨੀ 'ਚ ਸਾਰੀ ਕੀਤੀ ਗਈ ਹੈ ਔਰ ਇਹ ਮਾਨਯੋਗ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ, ਕਮਿਸ਼ਨਰ ਅੰਮ੍ਰਿਤਸਰ, ਉਹਨਾਂ ਦੀ ਹਦਾਇਤਾਂ 'ਤੇ ਜਿਹੜੀ ਲਗਾਤਾਰ ਕਾਰਵਾਈ ਜਾਰੀ ਹੈ। ਅਜਿਹੇ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਰਹੇਗੀ। ਹੋਰ ਵੀ ਜਿਹੜਾ ਇਸ ਤਰ੍ਹਾਂ ਦਾ ਨੈਟਵਰਕ ਹੈਗਾ, ਉਹਨੂੰ ਬ੍ਰੇਕ ਕੀਤਾ ਜਾਵੇਗਾ।
ਸੰਧੂ ਸਾਹਿਬ, ਜਿਹੜਾ ਰਿਵਾਲਵਰ ਮਿਲਿਆ ਉਹ ਗੈਰ ਕਾਨੂੰਨੀ ਹੈ ਕਿ ਲਾਇਸੈਂਸੀ ਹੈ?
ਨਹੀਂ, ਗੈਰ ਕਾਨੂੰਨੀ ਹੈ, ਲਾਇਸੈਂਸੀ ਤਾਂ ਕੋਈ ਨਹੀਂ ਹੈ।
ਇਹਦੇ ਤਾਂ ਕੋਈ ਪਹਿਲਾ ਕੇਸ ਵੀ ਹੈਗਾ ਜੀ ਦੂਜੇ ਕੇਸ ਵਿੱਚ?
ਨਹੀਂ, ਅਜੇ ਪਹਿਲਾਂ ਕੋਈ ਟਰੇਸ ਨਹੀਂ ਹੋਇਆ।
ਇਹਨੇ ਕਿੱਥੇ ਸਰ ਦੇਣ ਜਾਣੀ, ਡਿਲੀਵਰੀ ਕਿੱਥੇ ਕਰਨੀ ਸੀ ਇਹਨੇ?
ਉਹ ਸਾਰੀ ਸਾਰੀ ਹੁਣ ਫਰਦਰ ਸਾਰੀ ਚੱਲ ਰਹੀ ਹੈ। ਬਾਕੀ ਰਿਕਵਰ ਹੋ ਗਈ ਸੀ। ਹੁਣ ਸਾਰਾ ਅੱਗੇ ਅੱਗੇ ਸਾਰਾ ਨੈਟਵਰਕ, ਸਾਨੂੰ ਕਾਫੀ ਇਹ 'ਚ ਲੀਡਸ ਮਿਲੀਆਂ ਹੈਗੀਆਂ, ਕਿਹਨੂੰ ਦੇਣਾ ਸੀ, ਕਿੱਥੋਂ ਲਿਆਂਦਾ ਸੀ, ਉਹ ਅਸੀਂ ਫਰਦਰ ਉਹਨੂੰ ਚੈੱਕ ਕਰ ਰਹੇ ਹਾਂ। ਉਹ ਫਿਰ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ
ਨਹੀਂ, ਇਹ
ਇਹਦਾ ਬੇਸਿਕ ਕੀ ਕੰਮ ਸੀ?
ਜੋ ਵੀ।
ਡਰੋਨ ਰਾਹੀਂ ਲੈ ਕੇ ਆਇਆ ਹੈ, ਮੰਗਾਈ ਗਈ ਅਸਾਈਨਮੈਂਟ ਇਹਦੇ ਕੋਲ।
ਹਾਂਜੀ, ਪਾਕਿਸਤਾਨ ਦੇ ਨਾਲ ਇਹਨਾਂ ਦੇ ਸਮਗਲਰਾਂ ਨੂੰ ਲਿੰਕ ਹੈ, ਉਹਨਾਂ ਦੇ ਥਰੂ ਆਈ ਹੈ।
ਇਹਦਾ ਬੇਸਿਕ ਕੰਮ ਹੋਰ ਵੀ ਕੋਈ ਹੈਗਾ ਕਿ ਇਹੋ ਹੀ ਕੰਮ ਕਰਦੇ?
ਨਹੀਂ, ਇਹੀ ਕੰਮ ਹੈ, ਛੋਟਾ ਮੋਟਾ ਕੰਮ ਕਰਦੇ ਆ, ਦਿਹਾੜੀਆਂ ਵਗੈਰਾ ਕਰਦੇ, ਪਰ ਨਾਲ ਇਸ ਕੰਮ 'ਚ ਇਨਵੋਲਵ ਹੋ ਗਏ।
ਕਿੰਨੀ ਕੁ ਉਮਰ ਹੋਈ ਜੀ ਇਹਦੀ?
ਇਹਦੀ 21-22 ਸਾਲ ਦੀ ਉਮਰ ਹੈ। ਇਹ ਆਪਣੇ ਫਾਦਰ ਦਾ ਰਾਜ ਮਿਸਤਰੀ ਹੈ, ਉਹਦੇ ਨਾਲ ਹੀ ਇਹ ਕੰਮ ਕੁਮ ਕਰਦਾ ਸੀਗਾ।
ਤੇ ਦੂਸਰੇ ਕੇਸ ਵਾਲੇ ਦੀ ਉਮਰ ਕਿੰਨੀ ਹੈ?
ਉਹ ਵੀ 22-23 ਸਾਲ ਦਾ ਮੁੰਡਾ ਹੈ।
ਸਰ, ਬੰਬ ਵਾਲੇ ਕੇਸ 'ਚ ਪਹਿਲਾਂ ਹੀ ਕੇਸ ਹੈ ਇਹਨਾਂ ਦਾ ਤੇ ਪਹਿਲਾਂ ਵੀ ਪਰਚੇ ਦਰਜ ਹੈ ਇਹਨਾਂ ਤੇ ਕੋਈ?
ਨਹੀਂ, ਬੰਬ ਵਾਲੇ ਕੇਸ ਜਿਹੜੇ ਹੈਗੇ, ਉਹ ਤੁਹਾਨੂੰ ਆਲਰੇਡੀ CP ਸਾਹਿਬ ਨੇ ਦੱਸਿਆ ਹੋਇਆ, ਉਹਨਾਂ ਦੇ ਦੋ ਦੋ ਮੁਕੱਦਮੇ ਦਰਜ ਨੇ ਔਰ ਦੋਨੇ ਫੜੇ ਜਾ ਚੁੱਕੇ। ਇੱਕ ਤਾਂ ਉਹ ਤੁਹਾਨੂੰ ਪਤਾ ਉਹ ਐਨਕਾਊਂਟਰ ਹੋ ਗਿਆ ਸੀਗਾ ਜਦੋਂ, ਬਾਕੀ ਦੂਜਾ ਵੀ ਫੜਿਆ ਹੋਇਆ।
ਠੀਕ।